ਮੁੱਦਾ ਹੀ ਕੱਲਾ ਯੂਰੀਆ ਦਾ ਸੀ। ਕੱਲ ਨੂੰ ਵੀ ਜੇ ਕਿਸੇ ਆਪਾਂ ਨੂੰ ਕਿਸੇ 'ਚ ਦਿਖਦਾ ਹੈ, ਚਲੋ ਠੀਕ ਹੈ, ਐਤਕੀ ਆਪਣੇ ਕੋਲ ਰਿਪੋਰਟ ਨਹੀਂ ਸੀ ਜਾਂ ਕੋਈ ਹੋਰ ਵੀ ਟੈਸਟ ਕਰਾਈ ਕਿਤੇ ਵੀ, ਉਹ ਤਾਂ ਚਲੋ ਸਾਡੀ ਸਿਰਦਰਦੀ ਰਹਿ ਗਈ ਜੇ ਆਪਾਂ ਕਿਤੇ ਰੱਖਦੇ ਹਾਂ ਤਾਂ ਉਹ 'ਚ ਤਾਂ ਨਹੀਂ ਤੁਹਾਨੂੰ ਕੋਈ ਗੁੱਲਾ।
ਬਿਲਕੁਲ ਬਿਲਕੁਲ, ਅਸੀਂ ਆਪ ਟੈਸਟ ਕਰਕੇ ਦੇ ਦਾਂਗੇ ਵੀਰੇ ਸੈਂਪਲ, ਕੀ ਦਿੱਕਤ ਹੈ ਤੁਸੀਂ ਬੇਸ਼ੱਕ।
ਹਾਂ ਵੀ ਤੁਹਾਡਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਬਾਈ ਠੀਕ ਹੋ? ਜਿਵੇਂ ਬਾਈ ਪਿਛਲੇ ਦਿਨ ਹੀ ਆਪਾਂ ਟਾਰਕ ਤੇ ਵੀਡੀਓ ਪਾਈ ਸੀ ਟਾਰਕ ਫੀਡ ਵਾਲਿਆਂ ਤੇ, ਅੱਜ ਵੀਰ ਆਪਣੇ ਕੋਲੇ ਆਏ ਆ ਤੇ ਆਪਣਾ ਮਸਲਾ ਸਿਰਫ ਕੀ ਸੀ, ਕੋਈ ਆਪਣਾ ਕੰਪਨੀ ਨਾਲ ਰੌਲਾ ਨਹੀਂ ਸੀਗਾ ਤੇ ਨਾ ਕੋਈ ਉਹਦੇ ਸੀਗਾ ਨਾ ਕੋਈ ਅੱਜ ਸੀ। ਹਾਂ, ਜੇ ਕੋਈ ਚੀਜ਼ ਗਲਤ ਆਪਦੀ ਪ੍ਰਮੋਟ ਕਰਦੇ, ਗਲਤ ਚੀਜ਼ ਖਵਾਉਂਦੇ ਆ, ਪਹਿਲਾਂ ਵੀ ਬੋਲੇ ਸੀ ਤੇ ਹੁਣ ਵੀ ਬੋਲਾਂਗੇ। ਜਿਵੇਂ ਇੱਕ ਗੱਲਾਂ ਲੋਕਾਂ ਦੀਆਂ ਸੁਣਨ ਨੂੰ ਮਿਲੀਆਂ ਸੀ ਉਹਦੇ ਵੀ ਕਮੈਂਟਾਂ ਦੇ ਵਿੱਚ ਵੀ ਪੈਸੇ ਲੈ ਕੇ ਪ੍ਰਮੋਸ਼ਨ ਕਰਦੇ ਆ। ਨਾ ਤਾਂ ਬਈ ਚੰਗੀਆਂ ਚੀਜ਼ਾਂ ਵਾਲਿਆਂ ਨੂੰ ਪ੍ਰਮੋਸ਼ਨ ਕਰਨ ਦੀ ਲੋੜ ਹੁੰਦੀ ਆ ਤੇ ਨਾ ਕਿਸੇ ਨੂੰ ਲੋੜ ਪੈਣੀ ਆ ਤੇ ਨਾ ਹੀ ਆਪਾਂ ਬਈ ਕਰਨੀ ਆ। ਤੇ ਪਹਿਲਾਂ ਤਾਂ ਬਾਈਆਂ ਦਾ ਆਪਾਂ ਧੰਨਵਾਦ ਕਰਦੇ ਆ। ਬਾਈ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਵਰਗੇ ਵੀਰੇ ਅਹ ਕਿੱਥੇ ਸੀ ਆਪਣਾ ਮੇਨ ਉਹ?
ਟੋਹਾਣਾ ਜੀ।
ਟੋਹਾਣਾ, ਟੋਹਾਣਾ ਤੋਂ ਵੀਰ ਬਾਈ ਸਪੈਸ਼ਲ। ਜਦੋਂ ਆਪਣੇ ਪਹਿਲਾਂ ਮਾਤਾ ਸੀ ਢਿੱਲੇ ਹੋ ਮਾ- ਮਾ- ਮਾਤਾ ਜੀ ਢਿੱਲੇ ਹੋ ਗਏ ਸੀ, ਫਿਰ ਅਖੰਡ ਪਾਠ ਸਾਹਿਬ ਦੇ ਭੋਗ ਸੀ ਜਿਹੜੇ ਅੱਜ ਹੀ ਪਏ ਆ। ਚਲੋ ਨਾਲੇ ਬਾਈਆਂ ਨੇ ਹਾਜ਼ਰੀ ਲਵਾਈ ਆ ਤੇ ਨਾਲੇ ਆਪਣੇ ਕੋਲੇ ਪਹੁੰਚੇ ਆ। ਸਿਰਫ ਆਪਣਾ ਇੱਕ ਜੋ ਗਲਤ ਫਹਿਮੀ ਸੀ ਯੂਰੀਆ ਵਾਲੀ, ਉਹ ਵੀ ਕੀ ਚੀਜ਼ ਹੁੰਦੀ ਹੈ ਕੀ ਨਹੀਂ ਹੁੰਦੀ, ਉਹ ਬਾਈ ਵਰਗੇ ਤੋਂ ਪੁੱਛਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਾਡਾ ਜਿਹੜਾ ਵਹਿਮ ਸੀ, ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਬਈ ਇੱਥੇ ਪਹੁੰਚੇ ਆ ਤੁਸੀਂ ਸਾਡਾ ਯਾਰ ਵਹਿਮ ਕੱਢਣ ਵਾਸਤੇ, ਤੇ ਉਹ ਸਾਨੂੰ ਬਈ ਸਮਝਾਓ ਅੱਜ।
ਦੇਖੋ ਜੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਵੀ ਕਈ ਚੀਜ਼ਾਂ ਹੋ ਜਾਂਦੀਆਂ ਨੇ, ਜਿਵੇਂ ਸੇਮ ਲੱਗਦੀ ਹੈ ਜਿਹਦੇ ਵਿੱਚ, ਜਿਵੇਂ ਤੁਸੀਂ ਕਹਿਤਾ ਹੈ ਨਾ, ਹੁਣ ਬਾਈਪਾਸ ਫੈਟ ਵੀ ਸੀਗੀ ਜਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਹੁਣ ਉਹ ਕੈਮਿਨ ਦਾ ਇੱਕ ਪ੍ਰੋਡਕਟ ਹੈ ਜਿਹੜਾ ਉਹ ਦੁੱਧ ਲਈ ਪਸ਼ੂ ਦੇ ਜਾਂ ਆਪਣਾ ਹੈ ਨਾ ਯੂਜ਼ ਲਈ ਪੈਂਦਾ ਹੈ।
ਹੂੰ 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 ਠੀਕ ਆ, ਠੀਕ ਆ।
ਵੀ ਉਹ ਐਵੇਂ ਦੀ ਕੋਈ ਗੱਲ ਨਹੀਂ ਸੀਗੀ ਵੀ ਉਹ ਯੂਰੀਆ ਹੈ, ਠੀਕ ਹੈ, ਤੁਹਾਨੂੰ ਗਲਤਫਹਿਮੀ ਲੱਗੀ ਵੀ ਤੁਹਾਨੂੰ ਉਹਦੇ ਵਰਗਾ ਲੱਗਿਆ, ਤੁਸੀਂ ਕਹਿ ਦਾ ਕਿ ਯਾਰ ਯੂਰੀਆ ਹੈ, ਹੈ ਨਾ।
ਹੂੰ ਹੂੰ
ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਤੁਸੀਂ ਬੇਸ਼ੱਕ ਕੋਈ ਵੀ ਹੈ, ਚਾਹੇ ਕੋਈ ਵੀ ਹੈ ਨਾ, ਵੀ ਆਪਣੇ ਸੈਂਪਲ ਕਰਾ ਸਕਦਾ ਫੀਡ ਦੇ।
ਹੂੰ
ਬੇਸ਼ੱਕ ਮੈਂ ਤੁਹਾਨੂੰ ਵੈਸੇ ਦਿਖਾ ਚੁੱਕਿਆ, ਠੀਕ ਹੈ, ਵੀ ਉਹ ਕੋਈ ਵੀ ਸੈਂਪਲ ਕਰਾਵੇ ਆਪਣੀ ਫੀਡ ਦਾ ਪ੍ਰੋਪਰ, ਅਸੀਂ ਜ਼ਿੰਮੇਵਾਰ ਹੋਵਾਂਗੇ ਜੇ ਸਾਡੀ ਫੀਡ ਦੇ ਸੈਂਪਲ ਫੇਲ ਹੁੰਦੇ ਆ ਤਾਂ।
ਆਹ ਗੱਲ ਇਹੀ ਸੀ ਬਾਈ, ਉਹਦੇ ਆਪਾਂ ਆਹੀ ਵੀਰ ਸੀ ਜਿਹਨੂੰ ਆਪਾਂ ਵੀਡੀਓ ਪਾਈ ਸੀ, ਮੇਨ ਇਹ ਕੰਪਨੀ ਦੇ ਓਨਰ ਹੀ ਹੈ। ਤੇ ਉਦੋਂ ਮੇਰੇ ਕੋਲੇ ਵੀ ਕੀ ਹੱਥ ਨੇ ਬੱਕਰੀਆਂ ਦਾ ਸ਼ਡਿਊਲ ਬਹੁਤ ਬਿਜੀ ਹੋ ਜਾਂਦਾ ਗਾ, ਕੰਮ ਹੋ ਜਾਂਦੇ ਨੇ। ਫਿਰ ਜਦੋਂ ਬਾਈ ਨਾਲ ਗੱਲ ਕੀਤੀ ਬਾਈ ਦੀ, ਜਿਵੇਂ ਬਾਈ ਨੇ ਕਿਹਾ ਸੀ ਵੀ ਰਿਪਲਾਈ ਕਰਦਾ, ਤੇ ਸਾਨੂੰ ਚੱਲ ਇਹ ਗੱਲ ਦਾ ਨਹੀਂ ਪਤਾ ਲੱਗਾ ਬਾਈ ਉਹਦੇ ਡਰਾਈਵ ਕਰੀ ਜਾਂਦੇ ਸੀਗੇ, ਤੇ ਆਪਾਂ ਚਲੋ ਨਾਲ ਦੀ ਨਾਲ ਵੀਡੀਓ ਚੜਾਤੀ। ਚਲੋ ਉਹਦੇ ਬਾਈ ਸਾਨੂੰ ਦੱਸ ਦਿੰਦਾ ਵੀ ਆ ਫੀਡ ਹੈ ਚ ਸਾਡੀ ਆ ਕੈਮਿਕ ਫੈਟ ਆ ਜਾਂ ਕੁਝ ਵੀ ਆ, ਗੱਲ ਇੱਥੋਂ ਤੱਕ ਨਹੀਂ ਹੋਣੀ ਸੀ। ਚਲੋ ਚੰਗੇ ਨੂੰ ਵੀ ਹੁੰਦਾ ਜੋ ਕੁਝ ਹੁੰਦਾ ਹੈਗਾ। ਆਹ ਮੇਨ ਗੱਲਾਂ ਸੀ। ਬਾਕੀ ਗੱਲ ਕੀ ਸੀ ਵੀ ਕਈ ਬੰਦਿਆਂ ਦੇ ਵਹਿਮ ਸੀ ਵੀ ਬਾਈ ਵਰਗਿਆਂ ਨੇ ਪੈਸੇ ਦੇ ਕੇ ਪਹਿਲਾਂ ਜਾਣ ਕੇ ਨੈਗੇਟਿਵਿਟੀ 'ਚ ਸਾਡੀ ਵੀਡੀਓ ਪਾਈ ਆ ਤੇ ਉਸ ਤੋਂ ਬਾਅਦ ਹੁਣ ਪ੍ਰਮੋਸ਼ਨਾਂ ਕਰਨ ਲੱਗੇ ਪਏ। ਨਾ ਤਾਂ ਬਾਈ ਵਰਗਿਆਂ ਕੋਲ ਇੰਨਾ ਟਾਈਮ ਹੈ, ਨਾ ਮੇਰੇ ਕੋਲ ਇੰਨਾ ਟਾਈਮ ਹੈ। ਹਾਲਾਂਕਿ ਬਾਈ ਵਰਗਿਆਂ ਨੇ ਕੰਪਲੇਨ ਆਪਣੇ ਤੇ ਕਰੀ ਸੀ ਤੇ ਆਪਾਂ ਹਜੇ ਤੱਕ ਵੀ ਨਹੀਂ ਬਾਈ ਆਖਿਆ ਤੁਹਾਨੂੰ ਮੈਂ ਕੰਪਲੇਨ ਦਾ ਵੀ ਵਾਪਸ ਕਰਨੀ ਹੈ ਜਾਂ ਨਾ। ਸਿਰਫ ਬਾਈਆਂ ਨੂੰ ਆਪਾਂ ਆਹ ਜ਼ਰੂਰ ਕਿਹਾ ਸੀ ਵੀ ਬਾਈ ਮੇਰੇ ਕੋਲੇ ਟਾਈਮ ਹੈ ਨਹੀਂ, ਪ੍ਰੋਗਰਾਮ ਹੈ, ਆਪਣੀ ਗੱਲ ਰੱਖੀ ਬਾਈ ਵਰਗਿਆਂ ਨੇ ਯਾਰ। ਆਪਾਂ ਚਲੋ ਬਾਈ ਯਾਰ ਕਹਿੰਦਾ ਚਲੋ ਯਾਰ ਇੱਕ ਨਾਂ ਬਣਿਆ ਹੁੰਦਾ ਨਾ, ਨਾਂ ਬਣਿਆ ਹੁੰਦਾ ਆਪਣੀ ਵੀਡੀਓ ਪਾਉਣ ਦੇ ਨਾਲ। ਹਾਲਾਂਕਿ ਤੁਸੀਂ ਤਾਂ ਕਹਿਣਾ ਪ੍ਰਮੋਸ਼ਨ ਆ ਬਾਈਆਂ ਤੇ ਉਹ ਚੀਜ਼ ਦਾ ਪ੍ਰਭਾਵ ਪਿਆ ਕਿਤੇ ਨਾ ਪਿਆ ਨਾ ਬਾਈ, ਕਿਤੇ ਨਾ ਕਿਤੇ ਪ੍ਰਭਾਵ ਤਾਂ ਪੈਂਦਾ ਹੀ ਗੱਲ ਦਾ, ਜਵਾਬ ਦੇਣਾ ਪੈ
ਦੇਖੋ ਕੁਝ ਵੀ ਹੈ,
ਹੂੰ
ਜਾਂਦਾ ਲੋਕਾਂ ਨੂੰ,
ਬਸ ਜਵਾਬਦੇਹੀ ਹੁੰਦੀ ਹੈ ਹਰ ਬੰਦੇ ਦੀ, ਠੀਕ ਹੈ।
ਹੂੰ
ਜਵਾਬਦੇਹੀ ਹੁੰਦੀ ਆ। ਚਲੋ ਬਾਈ ਕੋਈ ਗੱਲ ਨਹੀਂ, ਜਿਹੜੀ ਆਪਣੀ ਵੀਡੀਓ ਤੋਂ ਤੁਹਾਡਾ ਯਾਰ ਜੋ ਵੀ ਸਮਾਂ ਖਰਾਬ ਹੋਇਆ, ਠੀਕ ਆ, ਉਹ ਆਪਾਂ ਗਲਤੀ ਮੰਨੋ ਇੱਕ ਹਿਸਾਬ ਦੀ। ਤੇ ਜੋ ਬਾਈ ਯਾਰ ਕਹਿੰਦੇ ਆਪਾਂ ਨੂੰ ਦੱਸਿਆ ਸੀ ਇਹਨਾਂ ਨੇ ਵੀ ਸਾਡੀ ਕੈਮਿਕ ਫੈਟ ਆ ਜਾਂ ਕੋਈ ਪ੍ਰੋਡਕਟ ਨੇ ਸੇਫਟੀ ਫੂਡ ਵਾਲੇ ਹੈਗੇ ਆ, ਉਹ ਅੱਜ ਸਾਨੂੰ ਪ੍ਰੋਪਰ ਤੌਰ ਤੇ ਦੱਸੇ ਆ ਭਾਈ। ਤੇ ਬਾਈ ਬਰਾੜ ਬਠਿੰਡੇ ਵਾਲਾ ਉੱਤੇ ਵੀ ਆਪਦਾ ਇਹ ਦੱਸਣਗੇ, ਸਰਾਮ ਵਾਲੇ ਪੇਜ ਤੇ ਵੀ ਆਊਗੀ ਵੀਡੀਓ। ਮੇਰੇ ਕੋਲੇ ਇਹਨਾਂ ਤੁਹਾਨੂੰ ਪਤਾ ਹੀ ਆ ਤਿੰਨ ਚਾਰ ਮਿੰਟਾਂ ਦੀ ਵੀਡੀਓ ਹੁੰਦੀ ਆ, ਤੇ ਜਰੂਰ ਬਾਈ ਦੇਖਿਓ, ਠੀਕ ਆ। ਤੇ ਗੱਲ ਰਹਿ ਗਈ ਫੀਡ ਦੀ ਬਾਈ, ਫੀਡ ਨੂੰ ਨਹੀਂ ਮਾੜਾ ਕਿਹਾ ਸੀ, ਟ੍ਰਾਂਜੈਕਸ਼ਨ ਆਪਣੇ ਕੋਲ ਅੱਜ ਵੀ ਘਰੇ ਵਰਤਦੇ ਆ, ਮੁੱਦਾ ਹੀ ਕੱਲਾ ਯੂਰੀਆ ਦਾ ਸੀ। ਕੱਲ ਨੂੰ ਵੀ ਜੇ ਕਿਸੇ ਆਪਾਂ ਨੂੰ ਕਿਸੇ 'ਚ ਦਿਖਦਾ ਹੈ, ਚਲੋ ਠੀਕ ਹੈ ਐਤਕੀ ਆਪਣੇ ਕੋਲ ਰਿਪੋਰਟ ਨਹੀਂ ਸੀ ਜਾਂ ਕੋਈ ਹੋਰ ਕੰਪਨੀ ਨਾਲ ਹੈ, ਅੱਗੇ ਤੋਂ ਬਾਈ ਵਰਗੇ ਨੇ ਵੀ ਕਿਹਾ ਵੀ ਸਾਨੂੰ ਮਿਲੋ ਯਾਰ, ਪ੍ਰੂਫ ਲੈ ਕੇ ਮਿਲੋ, ਕਿ ਰਾਈਟ ਆ ਵੀਰੇ?
ਬਿਲਕੁਲ ਬਿਲਕੁਲ ਬਿਲਕੁਲ
ਬਾਈ ਵਰਗੇ ਨੇ ਖੁਦ ਆਖਿਆ ਸਾਨੂੰ ਮਿਲੋ, ਪ੍ਰੂਫ ਲੈ ਕੇ ਮਿਲੋ। ਅੱਗੇ ਤੋਂ ਆਪਾਂ ਕਿਸੇ ਫੀਡ ਖਰਾਬ ਜਾਂ ਕਿਸੇ ਵੀ ਬੋਲਾਂਗੇ ਨਾ, ਫਿਰ ਪ੍ਰੋਪਰ ਆਪਾਂ ਪ੍ਰੂਫ ਲੈ ਮਿਲ ਸਕਦੇ ਨਾ ਵੀਰੇ, ਕੋਈ ਸ਼ੱਕ ਨਹੀਂ ਨਾ
ਬਿਲਕੁਲ ਬਿਲਕੁਲ ਬਿਲਕੁਲ, ਕੋਈ ਟੈਸਟ
ਟੈਸਟ ਕਰਾ ਲਓ ਜਿੱਥੇ ਮਰਜ਼ੀ।
ਵੀ ਕਿਤੇ ਵੀ ਟੈਸਟ ਕਰਾਈ ਕਿਤੇ ਵੀ, ਉਹ ਤਾਂ ਚਲੋ ਸਾਡੀ ਸਰਦਰਦੀ ਰਹਿ ਗਈ ਜੇ ਆਪਾਂ ਕਿਤੇ ਰੱਖਦੇ ਆ ਤਾਂ ਉਹ ਚ ਤਾਂ ਨਹੀਂ ਸਾਨੂੰ ਕੋਈ ਗੁੱਲਾ।
ਬਿਲਕੁਲ ਬਿਲਕੁਲ, ਅਸੀਂ ਆਪ ਟੈਸਟ ਕਰਕੇ ਦੇ ਦਾਂਗੇ ਮੇਰੇ ਸੈਂਪਲ, ਕੀ ਦਿੱਕਤ ਹੈ ਤੁਸੀਂ ਬੇਸ਼ੱਕ।
ਹਾਂ ਵੀ ਤੁਹਾਡਾ ਸੈਂਪਲ ਲਈਏ ਜਾਂ ਚਲੋ ਕੋਈ ਵੀ ਫੀਡ ਆ ਯਾਰ, ਜਿੱਥੇ ਵੀ ਆਪਾਂ ਖੜਦੇ ਆ ਬਾਈ ਸੱਚ ਤੇ ਤਾਂ ਬੋਲਦੇ ਰਵਾਂਗੇ। ਜੇ ਬਾਈ ਵਰਗੇ ਸੱਚੇ ਸੀ ਜਾਂ ਆਪਾਂ ਸੱਚੇ ਆ, ਆਪਣੇ ਕੋਲੇ ਵੀਰ ਹੋਣੀ ਆਏ ਆ, ਤਾਂ ਬਾਈ ਵਰਗੇ ਦਾ ਬਾਈ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਤੁਹਾਡਾ, ਤੇ ਸਮਾਂ ਦੇਣ ਲਈ ਵੀ ਬਾਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।